ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ, ਬਹੁਤੇ ਤੁਹਾਡੇ ਚੋਂ ਬਾਈ ਨੂੰ ਵੀ, ਦੀਪ ਨੂੰ ਵੀ ਮਿਲੇ ਹੋਏ ਆ ਤੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਨਾਲ ਵੀ ਰਹੇ ਆ। ਤੇ ਜਿਵੇਂ ਤੁਹਾਨੂੰ ਸਭ ਨੂੰ ਪਤਾ ਵੀ ਜਿਹੜੀ ਵਾਰਿਸ ਪੰਜਾਬ ਜਥੇਬੰਦੀ ਸੀ, ਉਹ ਬਾਈ ਦੀਪ ਨੇ ਸ਼ੁਰੂ ਕੀਤੀ ਸੀ। ਉਹ ਤਾਂ ਸ਼ੁਰੂ ਕੀਤੀ ਸੀ ਕਿਉਂਕਿ ਜਿਹੜਾ ਆਪਣੇ ਪੰਥ ਦੀ ਗੱਲ ਕਰਨੀ ਸੀ, ਆਪਣੇ ਪੰਜਾਬ ਦੀ ਗੱਲ ਕਰਨੀ ਸੀ, ਕਿਉਂਕਿ ਜਿਹੜੀਆਂ ਆਪਣੀਆਂ ਪੰਥਕ ਪਾਰਟੀਆਂ, ਪੋਲੀਟੀਕਲ ਪੰਥਕ ਪਾਰਟੀਆਂ ਬਣਦੀਆਂ, ਉਹ ਆਪਦੇ ਕਾਰਜਾਂ ਤੋਂ ਵਿਸਰ ਚੁੱਕੀਆਂ ਸੀ। ਕਿਉਂ? ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿਉਂ ਬਾਈ ਨੂੰ ਸ਼ੰਭੂ ਮੋਰਚਾ ਦਾ ਆਗਾਜ਼ ਕਰਨਾ ਪਿਆ ਸੀਗਾ। ਤੇ ਇਹੀ ਕਾਰਨ ਆ ਵੀ ਆਪਾਂ ਨੂੰ ਆਪਣੇ ਇਕੱਲੇ ਪੰਜਾਬ ਦੀ ਗੱਲ ਆਪਾਂ ਨੂੰ ਮੂਹਰੇ ਹੋ ਕੇ ਕਰਨੀ ਪਈ ਹੈਗੀ, ਕਿਉਂਕਿ ਆਪਣੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਬਣਦੀਆਂ, ਉਹ ਇਸ ਚੀਜ਼ ਚੋਂ ਵਿਸਰ ਚੁੱਕੀਆਂ ਸੀ। ਤੇ ਇਹੀ ਹੁਣ ਵਾਰਿਸ ਪੰਜਾਬ ਦੀ ਨੂੰ ਅੱਗੇ ਲੈ ਕੇ ਆਪਾਂ ਐਜ਼ ਅ ਪੋਲੀਟੀਕਲ ਫਾਰਮ ਵਿੱਚ ਆਏ ਹਾਂ, ਅਕਾਲੀ ਦਲ ਵਾਰਿਸ ਪੰਜਾਬ ਦੇ। ਤੇ ਆਪਾਂ ਸਾਰੇ ਇਸ ਅਕਾਲੀ ਦਲ ਵਾਰਿਸ ਪੰਜਾਬ ਦਾ ਹਿੱਸਾ ਬਣੀਏ, ਕਿਉਂਕਿ ਜਿਹੜੇ ਬਾਈ ਤੋਂ ਬਾਅਦ ਜਿਹੜੇ ਨੌਜਵਾਨ ਬਾਈ ਦੇ ਨਾਲ ਵੀ ਸੀਗੇ, ਉਹ 16 ਮੈਂਬਰੀ ਕਮੇਟੀ 'ਚ ਵੀ ਸੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਵੇਂ ਪ੍ਰਧਾਨ ਨਿਯੁਕਤ ਹੋਏ, ਤਾਂ ਉਹਨਾਂ ਨੇ ਵਹੀਰਾਂ ਕੱਢੀਆਂ। ਵਹੀਰਾਂ 'ਚ ਮੇਨ ਕੀ ਸੀਗਾ ਵੀ ਉਹ ਆਪਣੇ ਗੁਰੂ ਦੇ ਲੜ ਲਾਉਂਦੇ ਸੀ ਤੇ ਨਸ਼ਿਆਂ ਤੋਂ ਉਹ ਉਸ ਚੀਜ਼ ਦਾ ਉਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਵੀ ਨਸ਼ਿਆਂ ਦੇ ਖਿਲਾਫ, ਤੇ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਦੇ ਸੀ। ਤੇ ਜਿਹੜੀ ਆਪਣੀ ਪੋਲੀਟੀਕਲ ਪਾਰਟੀ ਆ, ਉਹਦਾ ਵੀ ਮੇਨ ਮਕਸਦ ਇਹੀ ਆ ਵੀ ਆਪਾਂ ਨਸ਼ਿਆਂ ਤੋਂ ਮੁਕਤ ਪੰਜਾਬ ਬਣਾਈਏ, ਆਪਾਂ ਆਪਣਾ ਪੰਜਾਬ ਬਚਾ ਲਈਏ। ਦੇਖੋ, ਜੇ ਜਿਹਦੇ ਦਿਲ ਅੰਦਰ ਪੰਜਾਬ ਲਈ ਕੁਛ ਕਰਨ ਲਈ ਚਾਂਗ ਆ, ਜਾਂ ਮੈਂ ਕਹੂੰਗਾ ਤਾਂਘ ਵੀ ਆ, ਉਹ ਸਾਰੇ ਇੱਥੇ ਬੈਠੇ ਆ। ਜੇ ਤੁਹਾਨੂੰ ਦਰਦ ਆ ਵੀ ਆਪਾਂ ਨੂੰ ਆਪਣਾ ਪੰਜਾਬ ਬਚਾਉਣਾ ਚਾਹੀਦਾ, ਆਪਾਂ ਨੂੰ ਆਪਣੀ ਪੰਜਾਬੀ ਬੋਲੀ ਬਚਾਉਣੀ ਚਾਹੀਦੀ ਆ, ਆਪਾਂ ਨੂੰ ਪੰਜਾਬ ਦੇ ਪਾਣੀ ਬਚਾਉਣੇ ਚਾਹੀਦੇ ਆ, ਤਾਂ ਹੀ ਤੁਸੀਂ ਇੱਥੇ ਬੈਠੇ ਹੋ। ਕਿਉਂਕਿ ਬਾਕੀ ਸਾਰੇ ਮੁੱਦੇ ਤਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਕੋਲੇ ਆ। ਆਪਾਂ ਕਿਤੇ ਨਾ ਕਿਤੇ ਪਹਿਲਾਂ ਕਿਸੇ ਨਾਲ ਜੁੜੇ ਵੀ ਰਹੇ ਆ, ਕਿਉਂ ਆਪਾਂ ਉਹਨਾਂ ਤੋਂ ਦੂਰ ਹੋਏ ਆ? ਕਿਉਂਕਿ ਉਹ ਜਿਹੜੇ ਆਪਣੇ ਨਾਲ ਇਲੈਕਸ਼ਨਾਂ ਵੇਲੇ ਜਿਹੜੇ ਉਹ ਆਪਣੇ ਨਾਲ ਵਾਅਦੇ ਕਰਦੇ ਆ, ਉਹ ਉਹਨਾਂ ਚੀਜ਼ਾਂ ਤੇ ਨਹੀਂ ਉਤਰਦੇ। ਕਿਵੇਂ ਤੁਹਾਨੂੰ ਸਾਰਿਆਂ ਨੂੰ ਹੀ ਇਹ ਚੀਜ਼ ਪਤਾ ਵੀ ਕਿਵੇਂ ਪੰਜਾਬ ਦਾ ਪਾਣੀ ਆਪਣੇ ਤੋਂ ਦੂਰ ਕੀਤਾ ਜਾ ਰਿਹਾ ਹੈਗਾ, ਕਿਉਂ ਇਸ ਚੀਜ਼ ਤੇ ਆਪਾਂ ਨੂੰ ਆਵਾਜ਼ ਚੱਕਣੀ ਪੈ ਰਹੀ ਆ, ਕਿਉਂ ਫਸਲਾਂ ਦੀ ਗੱਲ ਜਿਹੜੀ ਹੋ ਰਹੀ ਆ, ਫਿਰ ਆਪਣੀਆਂ ਕਿਵੇਂ ਨਸਲਕੁਸ਼ੀ ਕੀਤੀ ਜਾ ਰਹੀ ਆ। ਜਿਵੇਂ ਬਾਈ ਦੀਪ ਨੇ ਵੀ ਕਿਹਾ ਸੀ, ਇਹ ਫਸਲਾਂ ਦੀ ਨਹੀਂ ਇਕੱਲੀ, ਇਹ ਨਾਲ ਨਾਲ ਨਸਲਾਂ ਦੀ ਵੀ ਲੜਾਈ ਆ। ਆਪਾਂ ਨੂੰ ਆਪਣੀ ਹੋਂਦ ਵੀ ਬਚਾਉਣੀ ਪਊਗੀ।
ਤੇ ਹੋਂਦ ਬਚਾਉਣ ਲਈ ਆਪਾਂ ਨੂੰ ਆਪ ਤਕੜੇ ਹੋਣਾ ਪਊ, ਆਪਾਂ ਨੂੰ ਹੀ ਕਾਰਜ ਕਰਨੇ ਪੈਣੇ ਆ। ਕਿਸੇ ਹੋਰ ਨੇ ਆ ਕੇ ਨਹੀਂ ਆਪਾਂ ਨੂੰ ਇਹ ਕਹਿਣਾ ਵੀ ਹਾਂਜੀ, ਤੁਸੀਂ ਇਸ ਚੀਜ਼ ਤੋਂ ਤੁਹਾਡੇ ਨਾਲ ਧੱਕਾ ਹੋ ਰਿਹਾ, ਅਸੀਂ ਖੜ੍ਹਦੇ ਹਾਂ। ਕਿਉਂਕਿ ਜਿਹੜੀਆਂ ਆਪਣੀਆਂ ਸਮੇਂ ਦੀਆਂ ਸਰਕਾਰਾਂ ਤੇ ਇਸ ਤੋਂ ਪਹਿਲਾਂ ਵੀ ਰਹੀਆਂ, ਉਹ ਤਾਂ ਦਿੱਲੀ ਤੋਂ ਚੱਲਦੀਆਂ, ਦਿੱਲੀ ਵੱਲ ਹੀ ਉਹਨਾਂ ਦਾ ਮੁੱਖ ਆ ਤੇ ਪੰਜਾਬ ਲਈ ਉਹੀ ਕੰਮ ਕਰੂਗਾ ਜਿਹਦਾ ਦਿੱਲੀ ਵੱਲ ਪਿੱਠ ਹੋਊਗੀ। ਇਹ ਬਾਈ ਦੀਪ ਕਹਿੰਦਾ ਹੁੰਦਾ ਸੀ ਵੀ ਉਹੀ ਪੰਜਾਬ ਦੀ ਪਾਰਟੀ ਆ ਜਿਹਦਾ ਦਿੱਲੀ ਵੱਲ ਪਿੱਠ ਆ ਤੇ ਪੰਜਾਬ ਵੱਲ ਮੂੰਹ ਆ, ਉਹੀ ਪੰਜਾਬ ਬਾਰੇ ਸੋਚ ਸਕਦੇ ਆ। ਤੇ ਹੁਣ ਤੁਸੀਂ, ਤੁਹਾਡੇ ਸਾਰੇ ਅੰਦਰ ਵੀ ਪੰਜਾਬ ਪ੍ਰਤੀ ਉਹੀ ਪਿਆਰ ਆ ਤੇ ਸੱਚ ਆ, ਤਾਂ ਆਪਾਂ ਕਿਉਂ ਨਹੀਂ ਇਕੱਠੇ ਹੋ ਕੇ ਚੱਲ ਸਕਦੇ? ਜਿਹੜਾ ਸਰਕਾਰਾਂ ਆਪਣੇ ਤੇ ਦਬਾਅ ਬਣਾਉਂਦੀਆਂ, ਉਹ ਆਪਾਂ ਨੂੰ ਇਕੱਠਿਆਂ ਹੋ ਕੇ ਹੀ ਦੂਰ ਕਰਨਾ ਪਊਗਾ। ਤੁਸੀਂ ਸਾਰੇ ਇਸ ਪਾਰਟੀ ਦੇ ਮੈਂਬਰ ਆ। ਆਪਾਂ ਇੱਥੇ ਕੋਈ ਲੀਡਰਸ਼ਿਪ ਨਹੀਂ, ਕੋਈ ਕੁਛ ਨਹੀਂ, ਆਪਾਂ ਸਾਰੇ ਮੈਂਬਰ ਆ। ਆਪਾਂ ਆਪਣਾ ਪੰਜਾਬ ਬਚਾਉਣਾ, ਆਪਣੇ ਪਿੰਡ ਬਚਾਉਣੇ, ਆਪਣਾ ਘਰ ਬਚਾਉਣਾ ਗਾ। ਆਪਾਂ ਨੂੰ ਨਸ਼ਿਆਂ ਖਿਲਾਫ ਇਕੱਠਿਆਂ ਹੋ ਕੇ ਲੜਨਾ ਹੀ ਪਊ। ਦੂਜੀਆਂ ਪਾਰਟੀਆਂ ਕਿਉਂ ਨਸ਼ਿਆਂ ਨੂੰ ਪ੍ਰਫੁੱਲਤ ਕਰਦੀਆਂ? ਵੀ ਉਹਨਾਂ ਦਾ ਇਸ ਤੋਂ ਆਮਦਨ ਦਾ ਸਾਧਨ ਬਣਦੀਆਂ। ਉਹ ਜੇ ਆਪਾਂ ਸੱਚੇ ਹੋ ਕੇ ਚੱਲਾਂਗੇ ਤਾਂ ਆਪਾਂ ਇਹ ਮੁਹਿੰਮ ਨੂੰ ਠੱਲ੍ਹ ਪਾ ਸਕਦੇ ਆਂਗੇ। ਤੇ ਇੱਕ ਦੂਜੇ ਦਾ ਸਾਥ ਦਈਏ ਆਪਾਂ ਤਕੜੇ ਹੋ ਕੇ। ਆਪਣੀ ਪਾਰਟੀ ਜੋ ਅਕਾਲੀ ਦਲ ਵਾਰਸ ਪੰਜਾਬ ਆ, ਉਹਦੀ ਭਰਤੀ ਵੀ ਸ਼ੁਰੂ ਹੋ ਚੁੱਕੀ ਆ। ਤੁਸੀਂ ਅੱਗੇ ਵਧੋ, ਆਪਾਂ ਇਸ 'ਚ ਇੱਕ ਤੋਂ ਦੋ, ਦੋ ਤੋਂ ਚਾਰ ਹੋ ਕੇ ਆਪਾਂ ਇਸ ਨੂੰ ਵਧੀਏ ਤੇ ਆਪਾਂ ਵੱਧ ਕੇ ਹੀ ਇਸ ਚੀਜ਼ 'ਚ ਕਾਮਯਾਬ ਹੋ ਸਕਦੇ ਹਾਂ। ਜੇ ਤਾਂ ਗੱਲ ਤੁਸੀਂ ਕੋਈ ਪਰਸਨਲ ਮੋਟਿਵ ਲੈਣਾ ਜਾਂ ਹੋਰ ਕੋਈ ਆਪਦਾ ਫਾਇਦੇ ਨਾਲ ਫਾਇਦੇ ਇਹ ਚੀਜ਼ ਸੋਚ ਕੇ ਫਿਰ ਤੁਸੀਂ ਨਾ ਆਇਓ। ਜੇ ਤਾਂ ਗੱਲ ਪੰਜਾਬ ਦੀ ਕਰਨੀ ਆ ਜਾਂ ਪੰਥ ਦੀ ਕਰਨੀ ਆ ਜਾਂ ਪੰਜਾਬ ਦੇ ਪਾਣੀਆਂ ਦੀ ਕਰਨੀ ਆ ਜਾਂ ਪੰਜਾਬ ਦੀ ਬੋਲੀ ਦੀ ਕਰਨੀ ਆ, ਕਿਵੇਂ ਆਪਣੀ ਬੋਲੀ ਆਪਣੇ ਬੱਚਿਆਂ ਤੋਂ ਖੋਹੀ ਜਾ ਰਹੀ ਆ, ਕਿਵੇਂ ਉਹਨਾਂ ਦੇ ਸਿਲੇਬਸ 'ਚੋਂ ਇਹ ਚੀਜ਼ਾਂ ਕੱਢੀਆਂ ਜਾ ਰਹੀਆਂ, ਕਿਵੇਂ ਹੁਣ 10ਵੀਂ 'ਚ ਵੀ ਕਹਿਤਾ ਸੀ ਵੀ ਜ਼ਰੂਰੀ ਨਹੀਂ ਗੀ, ਕਿਉਂ ਕੀਤਾ ਜਾ ਰਿਹਾ? ਉਹ ਆਪਾਂ ਨੂੰ ਆਪਣੇ ਜਿਹੜਾ ਆਪਣੀ ਹੋਂਦ ਨਾਲੋਂ ਤੋੜਿਆ ਜਾ ਰਿਹਾ ਹੈਗਾ ਵੀ ਇਹ ਚੀਜ਼ਾਂ 'ਚੋਂ ਇਹਨਾਂ ਨੂੰ ਕੱਢ ਦਿਓ, ਮੁੜ ਕੇ ਕੋਈ ਨਵੀਂ ਪੀੜ੍ਹੀ ਕਿਵੇਂ ਗੱਲ ਕਰ ਜੂ ਪੰਜਾਬ ਦੀ, ਜੇ ਉਹ ਇਹ ਚੀਜ਼ਾਂ ਸਿੱਖੂਗੀ ਨਹੀਂ, ਪੜ੍ਹੂਗੀ ਨਹੀਂ? ਕਿਉਂਕਿ ਪੜ੍ਹਾਈ ਵੀ ਓਨੀ ਜ਼ਰੂਰੀ ਆ ਨਾਲ ਦੀ ਨਾਲ। ਆਪਾਂ ਨੂੰ ਇਹ ਸਟਰਕਚਰ ਵੀ ਤਿਆਰ ਕਰਾਉਣਾ ਪਊ ਤੇ ਇਹ ਸਾਰਾ ਤਾਂ ਹੀ ਹੋ ਸਕਦਾ ਜੇ ਆਪਾਂ ਸਾਰੇ ਇਕੱਠੇ ਆ। ਆਪਣੀ ਜਿਹੜੀ ਪੋਲੀਟੀਕਲ ਪਾਰਟੀ ਸੀਗੀ, ਜਿਹੜੀ ਪੰਥਕ ਪੋਲੀਟੀਕਲ ਪਾਰਟੀ ਆਪਾਂ ਕਹਿੰਦੇ ਸੀ, ਉਹਨਾਂ ਨੇ ਦੇਖ ਲਓ ਕਿਵੇਂ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਕੀ ਕੁਛ ਕੀਤਾ ਤੇ ਉਹਦਾ ਕੀ ਬੁਨਿਆਦ ਕਰਤੀ ਹੈਗੀ। ਇਹ ਚੀਜ਼ ਦਾ ਆਪਾਂ ਨੂੰ ਕਿਵੇਂ ਆਪਣੀ ਸਿਰਮੌਰ ਸੰਸਥਾ ਸੀਗੀ SGPC ਦੀ, ਕੀ ਉਹਦਾ ਅੱਜ ਉਸ ਦਾ ਆਧਾਰ ਰਹਿ ਗਿਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਜੇ ਇਹੀ ਚੀਜ਼ ਰਿਹਾ ਤਾਂ ਪੰਥ ਵੀ ਆਪਣੇ ਹੱਥੋਂ ਜਾਊ, ਪੰਜਾਬ ਵੀ ਜਾਊਗਾ, ਫਿਰ ਦੂਜੇ ਦਿੱਲੀ ਦੇ ਹੱਥ ਜਿਵੇਂ ਜਿਹੜਾ ਸਾਰਾ ਹਿੰਦੁਸਤਾਨ ਆ, ਉਵੇਂ ਆਪਾਂ ਹੋ ਜਾਂਗੇ। ਫਿਰ ਆਪਣੀ ਕੋਈ ਵੱਖ ਆਇਡੈਂਟੀਟੀ ਨਹੀਂ ਰਹਿਣੀ ਗੀ, ਨਾ ਆਪਣੀ ਅਲੱਗ ਪਹਿਚਾਣ ਜੋ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ ਹੈ, ਨਾ ਉਹ ਰਹਿਣੀ ਆ। ਫਿਰ ਤਾਂ ਆਪਾਂ ਇੱਕ ਤਰ੍ਹਾਂ ਨਾਲ ਜਿਹੜੀਆਂ ਚੀਜ਼ਾਂ 'ਚ ਆਪਾਂ ਨੂੰ ਫਸਾਉਣਾ ਚਾਹੁੰਦੇ ਆ, ਆਪਾਂ ਉਸ 'ਚ ਹੀ ਫਸ ਕੇ ਰਹਿ ਜਾਂਗੇ ਤੇ ਫਿਰ ਕਿੱਧਰ ਗਈ ਗੱਲ ਪੰਜਾਬ ਦੀ, ਕਿੱਧਰ ਗਈ ਗੱਲ ਪੰਜਾਬੀ ਬੋਲੀ ਦੀ, ਕਿੱਧਰ ਗਈ ਪੰਜਾਬ ਦੇ ਪਾਣੀਆਂ ਦੀ ਗੱਲ। ਉਹ ਇਸ ਚੀਜ਼ ਤੋਂ ਤਾਂ ਵਿਸਰ ਜਾਓ। ਹਜੇ ਵੀ ਆਪਣੇ ਕੋਲੇ ਮੌਕਾ, ਇਹ ਅਖੀਰਲਾ ਮੌਕਾ ਹੀ ਮੈਂ ਕਹੂੰਗਾ, ਕਿਉਂਕਿ ਇੱਕ ਚਿੰਨ੍ਹ ਜਿਹੜੀ ਬਾਈ ਦੀਪ ਨੇ ਆਪਣੇ ਅੰਦਰ ਜਗਾਈ ਹੈ, ਇੱਕ ਖੜੋਤ ਸੀ, ਇੱਕ ਸੰਤਾਂ ਨੇ ਜਿਹੜਾ ਸੰਘਰਸ਼ ਵਿੱਢਿਆ ਸੀ, ਉਸ 'ਚ ਉਦੋਂ ਬਾਅਦ ਇੱਕ ਖੜੋਤ ਆ ਗਈ ਸੀ, ਉਹ ਬਾਈ ਦੀਪ ਨੇ ਆ ਕੇ ਤੋੜੀ ਆ। ਤੇ ਹੁਣ ਉਸ ਨੂੰ ਆਪਾਂ ਅੱਗੇ ਸਾਰੇ ਇਕੱਠੇ ਹੋ ਕੇ ਹੀ ਲੈ ਕੇ ਜਾ ਸਕਦੇ ਹਾਂ। ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਕੱਲੇ ਮੇਰੇ ਕਰਕੇ ਨਹੀਂ ਜਾਂ ਕਿਸੇ ਹੋਰ ਕਰਕੇ ਨਹੀਂ, ਇਕੱਠੇ ਹੋ ਜਾਓ, ਆਪਣੇ ਪੰਜਾਬ ਲਈ ਇਕੱਠੇ ਹੋ ਜਾਓ, ਆਪਣੀ ਕੌਮ ਲਈ ਇਕੱਠੇ ਹੋ ਜਾਓ, ਆਪਣੇ ਪੰਥ ਲਈ ਇਕੱਠੇ ਹੋ ਜਾਓ, ਸੱਚੇ ਹੋ ਕੇ ਚੱਲੋ ਤੇ ਆਪਾਂ ਨੂੰ ਇਸ ਚੀਜ਼ ਤੇ ਸਾਰੇ ਹੱਕ ਲੈਣ ਤੋਂ ਕੋਈ ਨਹੀਂ ਰੋਕ ਸਕਦਾ। ਤੇ ਇੱਕ ਹੋਰ ਬੇਨਤੀ ਆ ਵੀ 14 ਤਰੀਕ ਨੂੰ ਆਪਾਂ ਇੱਕ ਪੰਥਕ